ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਅੱਜ ਦਾ ਵਲੌਗ ਲੱਗੇ ਆਪਾਂ ਸ਼ੁਰੂ ਕਰਨ। ਤੇ ਅੱਜ ਆਪਾਂ ਜਿਹੜਾ ਵਾ ਸਭ ਤੋਂ ਪਹਿਲਾਂ ਆਪਾਂ ਸਬਜ਼ੀ ਬਣਾਉਣ ਲੱਗੇ ਸੀ। ਸਬਜ਼ੀ ਰੋਟੀ ਪਾਣੀ ਬਣਾ ਕੇ ਰੱਖ ਲਈ ਏ। ਇੱਧਰ ਆਪਾਂ ਤੇਲ ਸਰ੍ਹੋਂ ਦਾ ਕਰ ਲਿਆ ਗਰਮ ਤੇ ਵਿੱਚ ਆਪਾਂ ਪਾ ਲਏ ਆ ਪਿਆਜ਼। ਤੇ ਪਤਾ ਤੁਹਾਨੂੰ ਲੱਗ ਹੀ ਗਿਆ ਹੋਣਾ ਕਿ ਆਪਾਂ ਕੀ ਬਣਾਉਣ ਲੱਗੇ ਆ। ਆਪਾਂ ਇੱਧਰ ਬਣਾਉਣ ਲੱਗੇ ਆ ਆਲੂ ਬਤਾਊਂ ਤੇ ਪੰਜ ਛੇ ਮਿਰਚਾਂ ਲੈ ਲਈਆਂ। ਮੈਂ ਤੇ ਇਦਾਂ ਹੀ ਮਿਰਚਾਂ ਪਾ ਵਿੱਚ ਕਟਰ ਕਰ ਦਿੰਦੀ ਹੁੰਦੀ ਆ, ਨਾਲੇ ਵਾਹਵਾ ਮੂੰਹ 'ਚ ਨਹੀਂ ਆਉਂਦੀਆਂ ਤੇ ਨਾਲੇ ਬੱਚੇ ਇਹ 'ਚੋਂ ਕੱਢ ਕੱਢ ਕੇ ਸੁੱਟਦੇ ਨਹੀਂਗੇ। ਤੇ ਇੱਧਰ ਆਪਾਂ ਲੈ ਲਿਆ ਟਮਾਟਰ, ਟਮਾਟਰ ਆਪਾਂ ਕੱਟ ਲਾਂਗੇ ਬਰੀਕ ਬਰੀਕ ਜਿਹਾ। ਤੇ ਆਪਾਂ ਸਿੱਧੀ ਜਿਹੀ ਸਬਜ਼ੀ ਬਣਾਉਣੀ ਆ, ਜ਼ਿਆਦਾ ਆਪਾਂ ਕੋਈ ਤਾਮ ਝਾਮ ਨਹੀਂ ਕਰਨਾ, ਸਿੱਧੀ ਤੇ ਸਵਾਦ ਜਿਹੀ ਸਬਜ਼ੀ ਬਣ ਜਾਣੀ ਫਟਾਫਟ ਆਪਣੀ। ਪਾਉਂਗੀ ਤਾਂ ਉਧਰ ਸਟਾਰਟ। ਹੁਣ ਪਾ ਲੈਣੇ ਆਪਾਂ ਟਮਾਟਰ ਤੇ ਟਮਾਟਰ ਆਪਾਂ ਪਾ ਲਏ ਆ ਤੇ ਹੁਣ ਆਪਾਂ ਨਾਲ ਹੀ ਪਾ ਲੈਣਾ ਆਪਣਾ ਲੂਣ। ਤੇ ਲੂਣ ਆਪਾਂ ਜਿਹੜਾ ਵਾ ਸਵਾਦ ਅਨੁਸਾਰ ਨਮਕ ਪਾ ਦੇਣ ਲੱਗੇ ਆ ਇਹਦੇ ਵਿੱਚ ਅੰਦਾਜ਼ਾ ਹੀ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਲੂਣ ਆਟੇ 'ਚ ਪਾਵਾਂਗੇ, ਕਿਉਂਕਿ ਅਸੀਂ ਆਟੇ 'ਚ ਲੂਣ ਪਾਉਂਦੇ ਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਵਾ ਗਰਮ ਮਸਾਲਾ। ਦੇਖੋ, ਗਰਮ ਮਸਾਲਾ ਹੀ।
ਮੰਮਾ, ਗਰਮ ਮਸਾਲੇ 'ਚ ਕੀ ਕੀ ਹੁੰਦਾ ਵਾ?
ਗਰਮ ਮਸਾਲੇ 'ਚ ਕਾਲੀ ਮਿਰਚ, ਧਨੀਆ, ਜੀਰਾ ਤੇ ਫਿਰ ਉਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਆਪਾਂ ਹੋਰ ਵੀ ਕੁਝ ਪਾ ਸਕਦੇ ਆ, ਜਿੱਦਾਂ ਦਾਲਚੀਨੀ, ਗੁਲਾਬ ਦੀਆਂ ਪੱਤੀਆਂ, ਮੋਟੀ ਇਲਾਚੀ, ਸਾਰਾ ਕੁਝ ਮਤਲਬ ਇੱਕ ਸਾਥ ਪੀਸ ਦਈਦਾ ਵਾ।
ਫਰਾਈਡ ਰਾਈਸ ਮਸਾਲਾ।
ਇਹ ਘਰ ਦਾ ਮਸਾਲਾ ਹੁੰਦਾ ਵਾ, ਗਰਮ ਮਸਾਲਾ ਜਿਹੜਾ ਨਾ, ਇਹ ਆਪਾਂ ਘਰ 'ਚ ਬਣਾਉਂਦੇ ਜਿਹੜਾ ਮਸਾਲਾ ਉਹ ਹੁੰਦਾ, ਉਹਦੇ ਵਿੱਚ ਸਾਰਾ ਕੁਝ ਆ ਜਾਂਦਾ। ਤੇ ਉਦਾਂ ਅੱਜ ਕੱਲ੍ਹ ਜਿਹੜਾ ਬਾਜ਼ਾਰ 'ਚੋਂ ਮਿਲਦਾ, ਉਹ ਹੁੰਦਾ ਵਾ ਕਿ ਉਹਦੇ ਵਿੱਚ ਨਾ ਅਲੱਗ-ਅਲੱਗ ਪਾਊਡਰ ਪੀਸੇ ਹੁੰਦੇ ਆ, ਪਰ ਇਹਦੀ ਜ਼ਿਆਦਾ ਸਵਾਦ ਤੇ ਸੈਂਟ ਜ਼ਿਆਦਾ ਆਉਂਦਾ। ਬੈਂਗਣ ਆਪਾਂ ਇੱਧਰ ਧੋ ਕੇ ਰੱਖ ਲਏ ਸੀ, ਨਾਲ ਵਿੱਚ ਹੀ ਆਲੂ, ਤੇ ਇਹ ਵੀ ਆਪਾਂ ਵਿੱਚ ਹੀ ਪਾ ਦੇਣੇ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਲਾ ਦੇਣਾ, ਮਿਕਸ ਕਰ ਦੇਣਾ। ਤੇ ਆਪਾਂ ਨਾਲ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਆਪਣੇ
ਮੰਮਾ, ਕਿੱਧਰ ਗਈ ਸਾਰੀ ਆਵਾਜ਼?
ਆਵਾਜ਼ ਖਤਮ ਹੋ ਗਈ।
ਕਿੱਥੋਂ?
ਸਾਰੀ ਆਵਾਜ਼ ਖਤਮ ਹੋ ਜਾਂਦੀ ਹੁੰਦੀ ਹੈ ਜਦੋਂ ਇਹਦੇ ਤੇ ਪਾਣੀ ਪੈ ਜਾਂਦਾ ਨਾ। ਉਹ ਭਾਈ, ਸਿੱਧੀ ਤੇ ਵਧੀਆ ਮਿੰਟੋ ਮਿੰਟ ਸਬਜ਼ੀ। ਤੇ ਹੁਣ ਇੱਧਰ ਆਪਾਂ ਆਟਾ ਗੁੰਨ ਲੈਂਦੇ ਹਾਂ, ਮੁੜ ਕੇ ਆਪਾਂ ਹੋਰ ਦੂਜੇ ਕੰਮ ਕਰਾਂਗੇ।
ਮੰਮੀ, ਅੱਜ ਮੌਸਮ ਕਿੰਨਾ ਸੋਹਣਾ ਵਾ ਨਾ।
ਅੱਜ ਬੜੇ ਦਿਨਾਂ ਬਾਅਦ ਧੁੱਪ ਲੱਗੀ ਆ। ਕਿੰਨਾ ਮੀਂਹ ਪੈਂਦਾ।
ਹਾਂ, ਉਹਦਾ ਮੀਂਹ ਪੈਂਦਾ ਨਾ ਤੇ ਮਤਲਬ ਚੰਗਾ ਲੱਗਦਾ ਵਾ। ਧੁੱਪ ਅੱਜ ਲੱਗੀ, ਅੱਜ ਥੋੜੀ ਗਰਮੀ ਹੈਗੀ, ਪਰ ਫਿਰ ਵੀ ਮੌਸਮ ਵਧੀਆ ਲੱਗਣ ਡਿਆ ਵਾ, ਕਿਉਂਕਿ ਓਨੀ ਵੀ ਅੱਜ ਗਰਮੀ ਨਹੀਂ ਆ।
ਨਹੀਂ, ਇੰਨੀ ਗਰਮੀ ਨਹੀਂ ਤੇ ਘਰ ਦੀ ਗਰਮੀ ਹੈ।
ਮਤਲਬ ਇੰਨਾ ਵਾ ਕਿ ਅਸੀਂ ਬਿਨਾਂ ਪੱਖੇ ਦੇ ਬਹਿ ਸਕਦੇ ਕਮਰੇ 'ਚ। ਅਸਲੀ ਗਰਮੀ ਮੰਮੀ ਪਤਾ ਕਿੱਧਰ ਲੱਗਦੀ ਆ? ਕਿਚਨ 'ਚ। ਜਿੱਦਾਂ ਮਤਲਬ ਕਦੀ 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 ਮਤਲਬ ਤੁਸੀਂ ਕਿੱਦਾਂ ਮਤਲਬ ਘਰੇ ਨਹੀਂ ਨਾ ਹੁੰਦੇ ਜਾਂ ਫਿਰ ਸੁੱਤੇ ਰਹਿੰਦੇ ਆ, ਤੇ ਮੈਂ ਜਿੱਦਾਂ ਮਤਲਬ ਚਾਹ ਬਣਾਉਂਦਾ ਵਾ ਨਾ, ਤੇ ਬਹੁਤ ਗਰਮੀ ਲੱਗਦੀ ਆ।
ਅਸਲ ਦੇ ਵਿੱਚ ਰਸੋਈ ਦੇ ਵਿੱਚ ਕਿਤੇ ਖਿੜਕੀ ਨਹੀਂ ਹੈ ਨਾ।
ਹਾਂ।
ਜ਼ਿਆਦੀ।
ਖਿੜਕੀ ਤੇ ਅਸੀਂ ਉਹ ਕਰਤੀ ਨਾ। ਹਾਂ।
ਉਹਨੇ ਉਦਾਂ ਵੀ ਜਿਹੜੀ ਉਹਦਾ ਹਵਾ ਆਉਣੀ ਬਰਾਂਡੇ 'ਚ।
ਹਾਂ, ਸਹੀ ਗੱਲ ਹੈ।
ਹੋਵੇ ਤੇ ਉਹਦਾ ਫਾਇਦਾ ਹੁੰਦਾ।
ਸਾਡੀ ਨਾ ਜਿਹੜੀ ਕਿਚਨ ਹੈ ਨਾ, ਥੋੜੀ ਭਲਾ ਅੰਦਰ ਜੇ ਵੜ ਕੇ ਹੈ, ਉਹ ਗੱਲ ਹੈ। ਜਿੱਦਾਂ ਮੰਨ ਲਓ ਸਾਡੀ ਗ੍ਰਿਲ ਆ, ਹੈਨਾ, ਉਹਦੇ ਜਿੱਦਾਂ ਮੰਨ ਲਓ ਅਸੀਂ ਆਪਣੇ ਕਮਰੇ ਦਾ ਬੂਹਾ ਖੋਲ੍ਹਦੀ ਤੇ ਸਿੱਧਾ ਹਵਾ ਆਉਂਦੀ ਹੈ। ਕਿਚਨ 'ਚ ਨਹੀਂ ਪਰ ਉੱਦਾਂ ਆਉਂਦੀ।
ਚਲੋ ਕੋਈ ਗੱਲ ਨਹੀਂ।
ਆਹ ਦੇਖੋ ਗਾਇਸ, ਛੋਟੇ ਛੋਟੇ ਸਾਡੇ ਇੱਧਰ ਅਮਰੂਦ ਲੱਗੇ ਹਜੇ। ਉਹਨੇ ਵੀ ਛੋਟੇ ਨਹੀਂ, ਕਈ ਥੋੜੇ ਵੱਡੇ ਵੱਡੇ ਆ, ਪਰ ਠੀਕ ਹੀ ਆ। ਉਹ ਇੱਕ ਬੜਾ ਵੱਡਾ, ਉਹ ਕਿੱਧਰ ਗਿਆ? ਆ ਵੇਖੋ। ਉਹ ਵੀ ਖੰਦਿਆ। ਆ ਵੇਖੋ। ਇਹ ਥੋੜਾ ਵੱਡਾ ਵਾ। ਆਹ ਵੇਖੋ, ਇੱਧਰ ਇੱਧਰ ਤੱਕ ਸਾਡਾ ਆਉਂਦਾ ਅਮਰੂਦ ਦਾ ਗਾਛ, ਕਿੰਨਾ ਪਿਆਰਾ। ਇੱਧਰੋਂ ਅਸੀਂ ਸਿੱਧਾ ਤੋੜ ਕੇ ਖਾ ਸਕਦੇ। ਜੇ ਮੰਨ ਲਓ ਇਹ ਬੜੇ ਵੱਡੇ ਹੋ ਗਏ ਨਾ, ਇਹ ਖਾ ਸਕਦੇ ਸਿੱਧਾ। ਉਧਰ ਵਾਲਿਆਂ ਵਾਸਤੇ ਮਤਲਬ ਥੋੜੀ ਮੁਸ਼ਕਿਲ ਹੁੰਦੀ ਹੈ, ਪਰ ਉਹ ਉਧਰ ਫਿਰ ਵੱਡੇ ਵੱਡੇ ਵੀ ਹੁੰਦੇ ਨਾ। ਉਹ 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 ਵੇਖੋ ਕੀੜਾ ਵੇਖਿਆ ਜੇ? ਹਾਏ ਹਾਏ। ਓਏ ਏਰੋਪਲੇਨ, ਵਾਓ।
ਕਿੰਨੀ ਸਵਾਦ ਲੱਗਦੀ ਹੈ ਮੰਮਾ।
ਆਹ ਵਾਲੀ ਸਬਜ਼ੀ ਬੜੀ ਵਧੀਆ ਬਣਦੀ ਹੈ।
ਮੈਨੂੰ ਤੇ ਬਹੁਤ ਸਵਾਦ ਲੱਗਦੀ ਹੈ। ਵਾਹ ਯਾਰ, ਮਨ ਤੇ ਕਰਨ ਡਿਆ ਮੈਂ ਸਾਰਾ ਕੁੱਕਰ ਹੀ ਖਾ ਜਾ।
ਸਾਰਾ ਕੁੱਕਰ ਹੀ ਖਾ ਜਾ, ਦੇਖ ਕਿੰਨੀ ਸੋਹਣੀ ਬਣੀ।
ਵਾਓ ਵਾਓ ਯਾਰ, ਮਜ਼ਾ ਆ ਗਿਆ।